ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ, ਜੀ ਹਾਂ, Govt jobs Academy ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬਸ ਦੀ ਅਪਡੇਟਸ। ਜੀ ਹਾਂ, ਜਿਹੜੇ ਸਾਡੇ ਚੈਨਲ ਨੇ, ਇਹ ਕਹਾਂਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਪੋਸਟ ਬਾਰੇ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜਾਣਕਾਰੀ ਔਰ ਸਮਾਂ ਰਹਿੰਦੇ ਤੁਸੀਂ ਉਸ ਪੋਸਟ ਨੂੰ ਭਰ ਪਾਓ। ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਕਿਉਂਕਿ ਅਸੀਂ ਕੋਈ ਵੀ ਪੀ ਡੀ ਐਫ ਹੈ ਜਾਂ ਆਪਣੀ ਫਾਈਲ ਹੈ, ਉਹ ਅਸੀਂ ਟੈਲੀਗ੍ਰਾਮ ਚੈਨਲ 'ਤੇ, ਜੀ ਹਾਂ, ਅਪਲੋਡ ਕਰਦੇ ਰਹਿੰਦੇ ਹਾਂ। ਤਾਂ ਤੁਸੀਂ ਅਗਰ ਕਿਸੇ ਵੀ ਜੋਬ ਜਿਹੜੇ ਅਸੀਂ ਫਾਰਮ ਵੀਡੀਓ ਬਣਾ ਕੇ ਤੁਹਾਨੂੰ ਦੱਸਦੇ ਹਾਂ, ਇਹਦੀ ਅਗਰ ਤੁਹਾਨੂੰ ਜੋਬ ਦੀ ਫਾਈਲ ਚਾਹੀਦੀ ਹੈ ਜਾਂ ਪੀ ਡੀ ਐਫ ਚਾਹੀਦੀ ਹੈ, ਤੁਸੀਂ ਸਾਡਾ social media Telegram channel join ਕਰ ਲਓ ਜਾਂ ਫੇਸਬੁੱਕ ਚੈਨਲ ਨੂੰ ਵੀ ਜੁਆਇਨ ਕਰ ਲਓ। ਉੱਥੇ ਅਸੀਂ ਪੀ ਡੀ ਐਫ ਜੀਆਂ ਅਪਲੋਡ ਕਰ ਦਿੰਦੇ ਹਾਂ। ਕੋਈ ਸੁਝਾਅ ਹੈ, ਤੁਸੀਂ ਕਮੈਂਟ ਬਾਕਸ ਜ਼ਰੂਰ ਦੱਸ ਸਕਦੇ ਹੋ। ਪੂਰੀ ਵੀਡੀਓ ਧਿਆਨ ਨਾਲ ਦੇਖਣਾ ਕਿ ਕਿੱਥਾਂ ਜੋਬ ਨਿਕਲੀ ਹੈ, ਪੂਰੀ ਜਾਣਕਾਰੀ ਦੇਵਾਂਗੇ। ਪੰਜਾਬ ਰਾਜ ਕਾਨੂੰਨੀ ਅਥਾਰਟੀ ਦੇ ਵਿੱਚ ਭਰਤੀ ਨਿਕਲੀ ਹੈ, ਬਹੁਤ ਅੱਛੀ ਭਰਤੀ ਹੈ, ਅਪਡੇਟ ਆਈ ਹੈ, ਜੀ ਹਾਂ, ਰੋਜ਼ਗਾਰ ਸੂਚਨਾ ਦੇ ਵਿੱਚ। ਚਲੋ ਜਾਣਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਜੀ ਹਾਂ, ਰੋਜ਼ਗਾਰ ਸੂਚਨਾ ਦੇ ਵਿੱਚ, ਜੀ ਹਾਂ, ਇਸ਼ਤਿਹਾਰ ਨੰਬਰ ਪਚੱਤਰ ਪੀ ਯੂ ਐਲ ਏ ਦੇ ਵਿੱਚ, ਠੀਕ ਹੈ, ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਵੱਲੋਂ ਗਰੁੱਪ ਡੀ ਦੀਆਂ ਸੱਤ ਅਸਾਮੀਆਂ, ਜਿਹਦੇ ਵਿੱਚ ਜਨਰਲ ਖਿਡਾਰੀ ਇੱਕ, ਤੁਸੀਂ ਤੁਹਾਨੂੰ ਪੜ੍ਹਾ ਦਿੰਦਾ, ਠੀਕ ਹੈ ਜੀ। ਆਪਣੇ ਕੋਲ ਪੰਜਾਬ ਰਾਜ ਕਾਨੂੰਨੀ ਅਥ ਸੇਵਾਵਾਂ ਅਥਾਰਟੀ, ਠੀਕ ਹੈ ਨਾ, ਅਤੇ ਇਹਦੇ ਵਿੱਚ ਭਰਤੀ ਨਿਕਲੀ ਹੈ ਗਰੁੱਪ ਡੀ ਦੀਆਂ ਸੱਤ ਅਸਾਮੀਆਂ ਨਿਕਲੀਆਂ, ਜਨਰਲ ਪੰਜ, ਖਿਡਾਰੀ ਇੱਕ, ਅਨੁਸੂਚਿਤ ਜਾਤੀ ਇੱਕ ਲਈ ਉਮੀਦਵਾਰ ਆਫਲਾਈਨ, ਜੀ ਹਾਂ, ਯਾਦ ਰੱਖਣਾ ਹੈ, ਆਫਲਾਈਨ ਫਿਲ ਕਰਨਾ, ਤੁਸੀਂ ਆਫਲਾਈਨ ਫਿਲ ਕਰ ਸਕਦੇ ਹੋ। ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਅਰਜ਼ੀਆਂ ਕਰਵਾਉਣ ਦੀ ਅੰਤਿਮ ਮਿਤੀ, ਜੀ ਹਾਂ, ਤਿੰਨ ਜੁਲਾਈ ਦੋ ਹਜ਼ਾਰ ਚੌਵੀ, ਤਿੰਨ ਜੁਲਾਈ ਲਾਸਟ ਡੇਟ ਹੈ ਇਸ ਦੀ। ਵਧੇਰੇ ਜਾਣਕਾਰੀ ਲਈ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਵੈਬਸਾਈਟ W W W pulsa dot Punjab dot gov in 'ਤੇ ਵਿਜ਼ਿਟ ਕਰ ਸਕਦੇ ਹੋ। ਤੁਸੀਂ ਵੈਬਸਾਈਟ 'ਤੇ ਚੈੱਕ ਕਰ ਸਕਦੇ ਹੋ। ਪਰ ਤੁਹਾਨੂੰ ਇਹ ਦੱਸ ਦਈਏ, ਇਹਦਾ ਜਿਹੜਾ ਹਜੇ ਅੱਜ ਹੀ ਨੋਟੀਫਿਕੇਸ਼ਨ, ਜੀ ਹਾਂ, ਜਾਰੀ ਹੋਇਆ ਪੰਜਾਬ ਰਾਜ ਕਾਨੂੰਨੀ ਅਥਾਰਟੀ ਵੱਲੋਂ, ਬਟ ਇਹਦੀ ਜਿਹੜਾ ਐਪਲੀਕੇਸ਼ਨ ਫੋਰਮ ਹੈ, ਇੱਕ ਦੋ ਦਿਨ 'ਚ ਐਪ ਦੇ ਉੱਤੇ ਜਾਂ ਇੱਕ ਦੋ ਦਿਨ 'ਚ ਇਹਨਾਂ ਦੀ ਵੈਬਸਾਈਟ ਦੇ ਉੱਤੇ ਅਪਲੋਡ ਹੋ ਜਾਏਗਾ। ਹਜੇ ਇਹਨਾਂ ਦਾ ਐਪਲੀਕੇਸ਼ਨ ਫੋਰਮ, ਕਿਉਂਕਿ ਜਿਹੜਾ ਅੰਤਿਮ ਵੈਸੇ ਤਾਂ ਡੇਟ ਆਪਣੇ ਕੋਲ ਤਿੰਨ ਜੁਲਾਈ ਤੱਕ ਹੈਗੀ ਹੈ, ਇੱਕ ਜਾਂ ਦੋ ਦਿਨ ਦੇ ਵਿੱਚ ਇਹਦਾ ਜਿਹੜਾ ਐਪਲੀਕੇਸ਼ਨ ਫੋਰਮ, ਜਿਹੜਾ ਫੋਰਮ ਤੁਸੀਂ ਭਰ ਕੇ ਕਿੱਥੇ ਕਰਨਾ ਭੇਜਣਾ, ਤੁਸੀਂ ਇਹਨਾਂ ਦੀ ਐਡਰੈਸ ਉੱਤੇ ਭੇਜਣਾ, ਜਿਹੜਾ ਇਹਨਾਂ ਦਾ ਐਡਰੈਸ ਹੈ, ਤਾਂ ਉਹ ਐਡਰੈਸ ਜਿਹੜਾ ਹੈ, ਇਹਨਾਂ ਦਾ ਜਿਹੜਾ ਪ੍ਰੋਪਰ ਐਡਵਰਟਾਈਜ਼ਮੈਂਟ ਹੈ, ਉਹ ਹਜੇ ਇੱਕ ਦੋ ਦਿਨ 'ਚ ਅਪਲੋਡ ਕਰ ਦੇਣਗੇ। ਉਦੋਂ ਤੱਕ ਤੁਸੀਂ ਤੁਹਾਨੂੰ ਜਿਹੜਾ ਵੀ ਇਹਦਾ ਅਪਲੋਡ ਕਰ, ਜਦੋਂ ਵੀ ਹੋਏਗਾ ਅਪਲੋਡ, ਤੁਹਾਨੂੰ ਨਾਲ ਦੀ ਨਾਲ ਅਸੀਂ ਟੈਲੀਗ੍ਰਾਮ ਦੇ ਉੱਤੇ ਪ੍ਰੋਵਾਈਡ ਕਰਾ ਦਾਂਗੇ, ਠੀਕ ਹੈ। ਨਾਲ ਨਾਲ ਤੁਹਾਨੂੰ ਟੈਲੀਗ੍ਰਾਮ 'ਤੇ, ਫੇਸਬੁੱਕ ਦੇ ਉੱਤੇ ਨਾਲ ਦੇ ਨਾਲ ਉਹਦੀ ਜਾਣਕਾਰੀ ਮਿਲ ਜਾਏਗੀ। ਤਦ ਤੱਕ ਬਣੇ ਰਹੋ ਸਾਡੇ ਨਾਲ ਔਰ ਇਹ ਜ਼ਰੂਰ ਫਿਲ ਕਰ ਦਿਓ ਪੋਸਟ, ਠੀਕ ਹੈ। ਔਰ ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ ਜਾ ਕੇ ਇਹਨਾਂ ਦੀ ਵੈਬਸਾਈਟ ਇਹ ਵਾਲੀ 'ਤੇ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਦਾਂਗੇ, ਜਾਂ ਤੁਸੀਂ ਟੈਲੀਗ੍ਰਾਮ ਤੋਂ ਇਹਦਾ ਲਿੰਕ ਲੈ ਸਕਦੇ ਹੋ ਜਾਂ ਤੁਸੀਂ ਡਾਇਰੈਕਟ ਲਿਖ ਸਕਦੇ ਹੋ ਇਸ ਨੂੰ। ਸੋ ਫਿਰ ਮਿਲਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੈਲੀਗ੍ਰਾਮ ਜੁਆਇਨ ਜ਼ਰੂਰ ਕਰ ਲਓ। ਜੋ ਵੀ ਨੋਟੀਫਿਕੇਸ਼ਨ ਆਈ ਇਹਦੀ, ਤੁਹਾਨੂੰ ਨਾਲ ਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਤਾਂ ਆ ਚੁੱਕੀ ਹੈ, ਜਦੋਂ ਵੀ ਇਹਦਾ ਐਪਲੀਕੇਸ਼ਨ ਫਾਰਮ ਆਇਆ, ਤੁਹਾਨੂੰ ਨਾਲ ਨਾਲ ਦੱਸਿਆ ਜਾਏਗਾ। ਠੀਕ ਹੈ, ਇਹ ਇਸ਼ਤਿਹਾਰ ਜੀ ਹਾਂ ਰਿਲੀਜ਼ ਹੋ ਚੁੱਕਿਆ। ਫਿਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਗਵਰਨਮੈਂਟ ਜੌਬ ਦੇ ਲਈ। ਤਦ ਤੱਕ ਲਈ ਧੰਨਵਾਦ।